ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਹੋਏ ਨੁਕਸਾਨ ਨੂੰ ਲੈ ਕੇ ਕੇਂਦਰ ਸਰਕਾਰ ਵੱਲੋਂ 1600 ਕਰੋੜ ਦਾ ਇੱਕ ਪੈਕੇਜ ਪੰਜਾਬ ਲਈ ਦਿੱਤਾ ਗਿਆ ਹੈ ਇਸ ਨੂੰ ਲੈ ਕੇ ਲਗਾਤਾਰ ਪੰਜਾਬ ਸਰਕਾਰ ਵੱਲੋਂ ਕੇਂਦਰ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ ਤੇ ਵਿਰੋਧੀ ਪਾਰਟੀਆਂ ਵੱਲੋਂ ਵੀ ਲਗਾਤਾਰ ਫੰਡ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਤੰਜ ਕਸੇ ਜਾ ਰਹੇ ਨੇ ਤਾਂ ਉੱਥੇ ਹੀ ਅੱਜ ਯੂਥ ਕਾਂਗਰਸ ਵੱਲੋਂ ਪੂਰੇ ਪੰਜਾਬ ਦੇ ਵਿੱਚ ਇੱਕ ਮੰਗ ਪੱਤਰ ਦੇ ਕੇ ਮੰਗ ਕੀਤੀ ਗਈ ਹੈ ਕਿ ਇਹ ਜਿਹੜਾ ਵਾਅਦਾ ਦਿੱਤਾ ਗਿਆ ਹੈ ਬਹੁਤ ਘੱਟ ਹੈ ਇਸ ਨੂੰ ਵਧ ਕਰਨਾ ਚਾਹੀਦਾ ਹੈ ਕਿਉਂਕਿ ਪੰਜਾਬ ਦਾ ਨੁਕਸਾਨ ਕਾਫੀ ਹੋਇਆ ਹੈ ਜਿਸ ਦੇ ਚਾਲ ਦੀ ਅੱਜ ਫਰੀਦਕੋਟ ਦੇ ਵਿੱਚ ਯੂਥ ਕਾਂਗਰਸ ਵੱਲੋਂ ਪ੍ਰਦਾਸ ਕੁਚੈਰ ਸਿੰਘ ਚੈਣਾ ਦੀ ਅਗਵਾਈ ਦੇ ਵਿੱਚ ਇੱਕ ਮੰਗ ਪੱਤਰ ਡਿਪਟੀ ਕਮਿਸ਼ਨਰ ਨੂੰ ਦਿੱਤਾ ਗਿਆ ਜਿਸ ਵਿੱਚ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਜਿਹੜਾ ਜਿਹੜਾ ਇਹ ਮੁਆਵਜ਼ਾ ਪੰਜਾਬ ਨੂੰ ਦਿੱਤਾ ਗਿਆ ਹੈ ਬਹੁਤ ਥੋੜਾ ਹੈ ਇਸ ਵਿੱਚ ਵਾਧਾ ਕੀਤਾ ਜਾਵੇ ਤੁਸੀਂ ਸੁਣੋ ਇਸ ਬਾਰੇ ਹੋਰ ਕੀ ਕਹਿੰਦੇ ਨੇ ਯੂਥ ਕਾਂਗਰਸ ਦੇ ਪ੍ਰਧਾਨ ਸੁਖਚੈਨ ਸਿੰਘ ਚੈਣਾ ਅੱਜ ਅਸੀਂ ਜਿਹੜਾ ਕਿ ਕੇਂਦਰ ਦੀ ਸਰਕਾਰ ਨੇ ਪੰਜਾਬ ਨੂੰ ਜਿਹੜਾ 1600 ਕਰੋੜ ਰੁਪਇਆ ਜਿਹੜਾ ਦਿੱਤਾ ਉਹ ਇੱਕ ਬਹੁਤ ਹੀ ਯਾਨੀ ਕਿ ਘਾਟਾ ਪੰਜਾਬ ਲੈਵਲ ਤੇ ਕਿਉਂਕਿ ਪੰਜਾਬ ਦਾ ਜਿਹੜਾ ਨੁਕਸਾਨ ਆ ਬਹੁਤ ਜ਼ਿਆਦਾ ਹੋ ਚੁੱਕਿਆ ਉਹਦੇ ਸਬੰਧ ਵਿੱਚ ਅੱਜ ਅਸੀਂ ਪੰਜਾਬ ਯੂਥ ਕਾਂਗਰਸ ਵੱਲੋਂ ਹਰੇਕ ਜ਼ਿਲ੍ਹੇ ਦੇ ਵਿੱਚ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਤਾਂ ਕਿ ਜਿਹੜਾ ਇਹ ਜਿਹੜਾ ਮੁਆਵਜ਼ਾ ਹੈ 25000 ਕਰੋੜ ਰੁਪਇਆ ਜਿਹੜਾ ਘੱਟੋ ਘੱਟ ਵੀ ਦਿੱਤਾ ਜਾਵੇ ਹਾਂਜੀ ਕੀ ਕਾਰਨ ਕੀ ਲੱਗਦਾ ਕਾਹ ਤੋਂ ਹੋਵੇ ਤੁਹਾਨੂੰ ਲੱਗਦਾ ਵੀ ਘੱਟ ਹੈ ਜਿਹੜਾ ਲੱਗ ਰਿਹਾ ਮੁਆਵਜ਼ਾ ਇਹ ਤਾਂ ਹੀ ਹੁਣ ਤੁਸੀਂ ਦੇਖ ਲਓ ਕਿੰਨੇ ਜ਼ਿਆਦਾ ਪੈਨਡ ਕਿੰਨਾ ਜ਼ਿਆਦਾ ਨੁਕਸਾਨ ਹੋ ਚੁੱਕਿਆ ਤੇ ਇਹਦੇ ਮੁਕਾਬਲੇ ਜੇ ਤਾਂ ਕੁਝ ਵੀ ਨਹੀਂ ਹੈਗਾ ਪਹਿਲਾਂ ਵੀ ਤੇੜਾ ਜਿਹੜਾ 60000 ਕਰੋੜ ਰੁਪਇਆ ਤਾਂ ਪਹਿਲਾਂ ਹੀ ਇਹ ਨੱਪੀ ਬੈਠੀ ਹੈ ਕੇਂਦਰ ਸਰਕਾਰ ਪੰਜਾਬ ਨਾਲ ਵੀ ਹਮੇਸ਼ਾ ਮਿਤਕਰਾ ਕਰਦੇ ਆਏ ਆ ਸੋ ਉਹਦੇ ਕਰਕੇ ਅਸੀਂ ਜਿਹੜੀ ਇਹ ਬੇਨਤੀ ਕਰਦੇ ਆਂ ਵੀ ਕਿ ਜਿਹੜਾ ਪੰਜਾਬ ਦਾ ਨੁਕਸਾਨ ਆ ਬਹੁਤ ਜ਼ਿਆਦਾ ਹੋ ਗਿਆ ਉਹ ਜਿਹੜਾ 1600 ਕਰੋੜ ਤਾਂ ਬਹੁਤ ਜ਼ਿਆਦਾ ਕਟਾ ਹੈਗਾ ਤੇ ਪਰ ਕੋਈ ਜਿਹੜਾ ਮੁਆਵਜ਼ਾ ਘੱਟੋ ਘੱਟ 20-25 ਹਜ਼ਾਰ ਕਰੋੜ ਰੁਪਇਆ ਘੱਟ ਤੋਂ ਘੱਟ ਦਿੱਤਾ ਜਾਵੇ ਫਿਰ ਵੀ ਜਾ ਕੇ ਕੋਈ ਉਹਨਾਂ ਦਾ ਕੋਈ ਇੰਨਾ ਪੱਕਾ ਹੱਲ ਨਹੀਂ ਹੋਣਾ ਪਰ ਚਲੋ ਇੰਨਾ ਵੀ ਚਲੋ ਜਿਹੜਾ ਮੁਆਵਜ਼ੇ ਨਾਲ ਜਿਹੜਾ ਲੋਕਾਂ ਦਾ ਜਿਹੜਾ ਅੰਨ ਨਾਲੋਂ ਥੋੜਾ ਜਿਹਾ ਉੱਪਰ ਹੋਊਗਾ ਲੈਵਲ ਇਹ ਲੱਗਦਾ ਕਿ ਜਿਹੜਾ ਮੁਆਵਜ਼ਾ ਹੈ ਇਹ ਵੀ ਸਹੀ ਪਹੁੰਚ ਸਕੇਗਾ ਕਿ ਅਕਸਰ ਦੇਖਿਆ ਜਾਂਦਾ ਹੈ ਕਿ ਕਰਪਸ਼ਨ ਇਹਦੇ ਵਿੱਚ ਬਹੁਤ ਹੋ ਜਾਂਦੀ ਹੈ ਇਹ ਬਿਲਕੁਲ ਬਿਲਕੁਲ ਮਵਾਜੇ ਦੇ ਵਿੱਚ ਸਹੀ ਬੋਲ ਸਕੀ ਹਾਂ ਜੀ ਇਹ ਬਿਲਕੁਲ ਹੀ ਜਿਵੇਂ ਹੁਣ ਤੁਸੀਂ ਦੇਖ ਲਓ ਮਵਾਜੇ ਦੇ ਹਿਸਾਬ ਨਾਲ ਲਾ ਲਓ ਵੀ ਜਿਹੜਾ ਪਿੱਛੇ ਜੇ ਸਰਕਾਰ ਪੰਜਾਬ ਦੇ ਵਿੱਚ ਜਿਹੜਾ ਸ਼ਰਾਬ ਪੀ ਕੇ ਜਿਹੜੇ ਮਰੇ ਸੀਗੇ 10-15 ਜਾਨੇ ਉਹਨਾਂ ਨੂੰ ਤੁਸੀਂ ਦੇਖੋ ਵੀ 10-10 ਲੱਖ ਰੁਪਏ ਦਿੱਤਾ ਸੀ ਸਰਕਾਰ ਨੇ ਪੰਜਾਬ ਸਰਕਾਰ ਦੀ ਵੀ ਨਲਾਇਕੀ ਇਹਦੇ ਵਿੱਚ ਹੁਣ ਜਿਹੜੇ ਹੜ੍ਹਾਂ ਦੇ ਵਿੱਚ ਮਰ ਰਹੇ ਆ ਉਹਨਾਂ ਨੂੰ ਤੁਸੀਂ ਦੇਖੋ ਵੀ 2-2 ਲੱਖ ਰੁਪਏ ਦੇ ਰਹੇ ਆ ਵੀ ਉਹ ਜਿਹੜੇ ਸ਼ਰਾਬ ਦੀ ਜਿਹੜੀ ਪੀ ਕੇ ਜਿਹੜੇ ਮਰੇ ਸੀ ਉਹਨਾਂ ਨੂੰ ਚਾਰ ਗੁਣਾ ਵੱਧ ਮੁਆਵਜ਼ਾ ਜਿਹੜੇ ਕਿਸਾਨ ਜਿਹੜੇ ਹੁਣ ਡੁੱਬ ਕੇ ਜਾਂ ਪਿੰਡਾਂ ਵਾਲੇ ਮਰੇ ਆ ਉਹਨਾਂ ਨੂੰ ਜਿਹੜਾ ਬਹੁਤ ਘੱਟ ਮੁਆਵਜ਼ਾ ਜਿਹੜਾ ਦਿੱਤਾ ਗਿਆ ਤੇ ਰਹੀ ਗੱਲ ਇਹ ਜਿਹੜੀ ਕਰਪਸ਼ਨ ਵਾਲੀ ਇਹ ਹੁਣ ਜਿਹੜੇ ਉੱਪਰਲੇ ਲੈਵਲ ਤੇ ਜਿਹੜੇ ਅਫਸਰ ਹੁੰਦੇ ਆ ਜਾਂ ਮਨਿਸਟਰ ਹੁੰਦੇ ਆ ਉਹ ਬਿਲਕੁਲ ਕਰਦੇ ਆ ਪਰ ਇਹ ਕੋਈ ਵਧੀਆ ਤਰੀਕੇ ਨਾਲ ਪਾਲਿਸੀ ਬਣਨੀ ਚਾਹੀਦੀ ਹੈ ਜਿਹੜਾ ਵੀ ਆਮ ਘਰਾਂ ਜਾਂ ਜਿੱਥੋਂ ਤੱਕ ਜਿਹੜਾ ਨੁਕਸਾਨ ਹੋਇਆ ਉੱਥੋਂ ਤੱਕ ਜਿਹੜਾ ਇਹ ਮੁਆਵਜ਼ਾ ਪਹਚਾਵੇ ਸਰਕਾਰ ਯੂਥ ਕਾਂਗਰਸ ਵੱਲੋਂ ਹੋਰ ਕੀ ਉਤਸ਼ਾਹ ਲਾ ਕੀਤਾ ਜਾ ਰਿਹਾ ਹਰ ਪੀਸ ਯੂਥ ਕਾਂਗਰਸ ਵੱਲੋਂ ਅਸੀਂ ਜਿਹੜੇ ਉਤਰ ਲੀਆਂ ਉਥੇ ਜਾ ਜਾ ਕੇ ਹੈਲਪ ਕਰ ਰਹੇ ਆ ਅਸੀਂ ਵੀ ਤੁਹਾਡੇ ਟਾਈਮ ਤੱਕ ਜਾਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਇਹ ਯੂਥ ਕਾਂਗਰਸ ਆ ਪੰਜਾਬ ਦੇ ਵਿੱਚ ਜਿਹੜਾ ਇਸ ਟਾਈਮ ਪੰਜਾਬ ਚੜ ਆਏ ਆ ਉਹਨਾਂ ਲੋਕਾਂ ਨਾਲ ਜਿਹੜਾ ਮੁੱਢੇ ਨਾਲ ਮੁੱਢਾ ਲਾ ਕੇ ਖੜੀ ਆ